ਕੋ ਹਾਲਾਤ ਕਿਉਂਕਿ ਬਰਸਾਤਾਂ ਬਹੁਤ ਹੋ ਰਹੀਆਂ ਨੇ ਹਿਮਾਚਲ ਦੇ ਵਿੱਚ ਬਹੁਤ ਬਰਸਾਤਾਂ ਹੋ ਰਹੀਆਂ ਨੇ ਜੰਮੂ ਕਸ਼ਮੀਰ ਦੇ ਵਿੱਚ ਹੋ ਰਹੀਆਂ ਨੇ ਤੇ ਹੁਣ ਤਾਂ ਪੰਜਾਬ ਦੇ ਵਿੱਚ ਵੀ ਐ ਲਾ ਲਓ ਪਿਛਲੇ 36 ਘੰਟੇ ਹੋ ਗਏ ਬਰਸਾਤ ਹੈ ਜਿਹੜੀ ਰੈਗੂਲਰ ਚੱਲ ਰਹੀ ਹੈ ਸੋ ਇੰਨੀ ਬਰਸਾਤ ਹੋਣ ਦਾ ਤਾਂ ਕੁਦਰਤੀ ਗੱਲ ਹੈ ਨੁਕਸਾਨ ਹੋਣਾ ਹੀ ਹੈ ਸੋ ਡੈਮਾਂ ਦੀ ਸਥਿਤੀ ਇਹ ਹੋ ਗਈ ਕਿ ਡੈਮ ਵੀ ਪਾਣੀ ਦੇ ਪੂਰੇ ਭਰ ਗਏ ਹੁਣ ਭਾਖੜਾ ਡੈਮ 1670 ਫੁੱਟ ਤੇ ਪਹੁੰਚ ਗਿਆ ਹੈ ਤੇ ਰਣਜੀਤ ਸਾਗਰ ਡੈਮ ਹੈ ਉਹ 527.23 ਮੀਟਰ ਹੈ ਜਿਹੜਾ ਉੱਥੇ ਪਹੁੰਚ ਗਿਆ 528 ਮੀਟਰ ਦੀ ਉਹਦੀ ਸਾਰੀ ਕੈਪੈਸਿਟੀ ਹੈ ਉਹ ਰੈਸਕਿਊ ਕਰ ਰਹੀ ਹੈ ਜੀ ਸਰ ਜਿਹੜੇ ਬੰਦੇ ਫਸੇ ਹੋਏ ਨੇ ਮਕੋੜਾ ਪਿੰਡ ਨਾਲ ਰਾਵੀ ਦਰਿਆ ਤੋਂ ਪਾਰ ਦੇ ਸੱਤ ਪਿੰਡ ਹੈਗੇ ਨੇ ਉੱਥੇ ਕਈ ਲੋਕ ਜਿਹੜੇ ਫਸੇ ਹੈਗੇ ਨੇ ਉਹਨਾਂ ਨੂੰ ਰੈਸਕਿਊ ਕਰਨ ਵਾਸਤੇ ਕੋਈ ਕਾਰਵਾਈ ਕੀ ਹੈਗੀ ਹੈ ਬਿਲਕੁਲ ਉਹ ਰੈਸਕਿਊ ਕਰ ਵੀ ਲਏਗੇ ਨੇ ਉੱਥੇ ਫੌਜ ਦੀ ਮਦਦ ਲਈ ਗਈ ਹੈ ਫੌਜ ਵੀ ਔਨ ਕਾਲ ਰੱਖੀ ਗਈ ਹੈ ਸਾਰੀ ਐਸ ਡੀ ਆਰ ਐਫ ਦੀਆਂ ਟੀਮਾਂ ਐਨ ਡੀ ਆਰ ਐਫ ਦੀਆਂ ਟੀਮਾਂ ਉਹ ਸਾਰਿਆਂ ਮੌਕੇ ਦੇ ਹਾਜ਼ਰ ਨੇ ਤੇ ਸਾਡੇ ਸਾਰੇ ਮੰਤਰੀ ਸਾਹਿਬਾਨ ਤੇ ਸਾਡੇ ਐਮ ਐਲ ਏ ਸਾਹਿਬਾਨ ਸਾਡੇ ਵਰਕਰ ਸਾਹਿਬਾਨ ਉਹ ਲੋਕਾਂ ਦੀ ਸੇਵਾ ਦੇ ਵਿੱਚ ਲੱਗੇ ਹੋਏ ਆ ਥਾਂ ਥਾਂ ਲੰਗਰ ਵੀ ਲਾਏ ਨੇ ਪਸ਼ੂਆਂ ਦਾ ਕਿਉਂਕਿ ਮੈਂ ਹੁਣ ਪਠਾਨਕੋਟ ਜਾ ਕੇ ਆਇਆ ਤਾਂ ਉੱਥੇ ਗੁਜਰ ਬਰਾਦਰੀ ਦੇ ਲੋਕ ਬਹੁਤ ਰਹਿੰਦੇ ਨੇ ਪਸ਼ੂਆਂ ਦਾ ਜਿਹੜਾ ਸਾਰਾ ਉੱਥੇ ਵੀ ਸਾਰੇ ਉਹਨਾਂ ਦੀ ਵਿਵਸਥਾ ਕੀਤੀ ਗਈ ਹੈ ਏਵੈਕੂਏਸ਼ਨ ਸੈਂਟਰ ਨੇ ਜਿਹੜੇ ਉਹ ਬਣਾਏ ਗਏ ਨੇ ਰਾਧਾ ਸਵਾਮੀ ਸਤਸੰਗ ਬਿਅੰਸ ਦੇ ਉੱਤੇ ਦੋ ਡੇਰੇ ਨੇ ਦਲਹੌਦੀ ਰੋਡ ਤੇ ਹੈ ਤੇ ਦੂਜਾ ਗੁਸਾਈਪੁਰ ਹੈ ਉੱਥੇ ਵੀ ਏਵੈਕੂਏਸ਼ਨ ਸੈਂਟਰਾਂ ਦੇ ਵਿੱਚ ਹਰ ਤਰ੍ਹਾਂ ਦਾ ਖਾਣ ਪੀਣ ਦਾ ਰਹਿਣ ਦਾ ਮੈਡੀਕਲ ਦਾ ਪਸ਼ੂਆਂ ਦਾ ਤੇ ਹਰ ਤਰ੍ਹਾਂ ਦਾ ਪ੍ਰਬੰਧ ਹੈ ਜਿਹੜਾ ਉੱਥੇ ਕੀਤਾ ਗਿਆ ਹੈ ਗਰਦਾਪੁਰ ਗਰਦਾਪੁਰ ਜਿਹੜੇ ਸ਼ੈਲਟਰੋਂ ਬਣਾਏ ਗਏ ਤੇ ਮੰਜੇ ਨਹੀਂ ਹੈਗੇ ਕਹਿੰਦੇ ਲੋਕ ਸੂਰਾਂ ਵਾਸਤੇ ਕੁਝ ਨਹੀਂ ਹੈਗਾ ਜਿੱਥੇ ਕੋਈ ਲੰਗਰ ਕਹਿੰਦੇ ਕੁਝ ਕੁਝ ਹੈ ਜਾਰੀ ਚੱਲਦਾ ਰਹੇ ਤੇ ਕਿਤੇ ਅਜਿਹੀ ਗੱਲ ਨਹੀਂ ਜੇ ਕਿਤੇ ਦੇਖੋ ਸਵੇਰੇ ਠੀਕ ਸੀ ਇਹ ਜਗ੍ਹਾ ਇਹ ਪੋਜੀਸ਼ਨ ਆਈ ਹੈ ਕਿ ਸਵੇਰੇ ਠੀਕ ਧੀ ਤੇ 2 ਘੰਟਿਆਂ ਦੇ ਵਿੱਚ ਪਾਣੀ ਉਹਨਾ ਆ ਗਿਆ ਸੋ ਇਹੀ ਜੀ ਕਿਤੇ ਕੋਈ ਦਿੱਕਤ ਕਿਉਂਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸੈਸ਼ਨ ਨੂੰ ਸਖਤ ਹਦਾਇਤਾਂ ਕੀਤੀਆਂ ਨੇ ਮੁੱਖ ਮੰਤਰੀ ਸਾਹਿਬ ਖੁਦ ਇਸ ਚੀਜ਼ ਦੀ ਮੋਨੀਟਰਿੰਗ ਕਰ ਰਹੇ ਨੇ ਕੱਲੇ-ਕੱਲੇ ਡਿਪਟੀ ਕਮਿਸ਼ਨਰ ਨੂੰ ਐਸਐਸਪੀ ਨੂੰ ਫੋਨ ਕਰਕੇ ਪੁੱਛ ਰਹੇ ਨੇ ਜੋ ਸਾਡੀਆਂ ਡਿਊਟੀਆਂ ਲਾਈਆਂ ਉਹਨੇ ਸਾਡੇ ਨਾਲ ਰਾਬਤਾ ਕਾਇਮ ਉਹਨਾਂ ਨੇ ਕੀਤਾ ਹੋਇਆ ਸਰ ਤੁਸੀਂ ਕਿਹਨੇ ਜਗ੍ਹਾ ਟੁੱਟੀ ਆਈ ਤਾਂ ਤੁਸੀਂ ਕਿਹਨੇ ਜਗ੍ਹਾ ਟੁੱਟੀ ਕਿੰਨੀ ਜਗ੍ਹਾ ਪਾੜ ਪੈ ਦੱਸਣੇ ਜਾਂ ਸੇਰ ਦੇ ਪੁੱਛਣੇ ਆ ਤੁਸੀਂ ਦਾ ਕਿੰਨੇ ਜਗ੍ਹਾ ਪਾੜ ਪੈ ਗੁਰਦਾਸਪੁਰ ਸ਼ਿਕਾਸ ਕਰ ਜਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਕਈ ਵਾਰ ਪੁੱਛ ਚੁੱਕੇ ਆ ਵੀ ਕਿੰਨੀ ਜਗ੍ਹਾ ਤੁਸੀਂ ਜੀ ਹੁਣ ਦੱਸਿਆ ਜਾਵੇ ਕੋਈ ਜਾਣਕਾਰੀ ਨਹੀਂ ਦੇ ਰਹੀ ਕਿ ਕਿੱਥੇ ਟੁੱਟੀ ਆ ਨਾ ਕੋਈ ਐਕਸੀਡੈਂਟ ਨਾ ਕੋਈ ਐਸਜੀਐਮ ਨਾ ਕੋਈ ਸੀ ਦੇਖੋ ਇਹਦੇ 'ਚ ਕੋਈ ਇਹ ਤਾਂ ਹੈ ਨਹੀਂ ਕੋਈ ਲੁਕਣ ਲੁਕਾਨ ਵਾਲੀ ਗ ਕੋਪਨ ਮੈਟਰ ਹੈ ਦੇਖੋ ਨਾਲ ਇਸ ਦੇ ਇਹ ਵੀ ਹੈ ਕਿਸੇ ਦੇ ਹੱਥ ਪਾਸਿਆ ਨਹੀਂ ਕੋਈ ਤਾਕਤ ਨਹੀਂ ਕਿਸੇ ਕੋਲੇ ਕਿਸੀ ਹੱਥ ਪਾ ਲਾਇਆ ਤੇ ਅਸੀਂ ਪਾਣੀ ਰੋਕਦੀਏ ਕੋਈ ਨਹੀਂ ਰੋਕ ਸਕਦਾ ਜਦੋਂ ਪਾਣੀ ਵਧ ਰਿਹਾ ਹੁਣ ਅਲਰਟ ਦੇ ਉੱਪਰ ਕਿਹੜੇ-ਕਿਹੜੇ ਇਲਾਕੇ ਰੱਖੇ ਗਏ ਨੇ ਪੰਜਾਬ ਦੇ ਕਿਉਂਕਿ ਲਗਾਤਾਰ ਵਿਆਖ ਦੇ ਵਿੱਚ ਵੀ ਪਾਣੀਆਂ ਤੇ ਸਤਲੁਜ ਦੇ ਵਿੱਚ ਮੈਂ ਤਾਂ ਦੇਖੋ ਆਪਣਾ ਫਿਰੋਜ਼ਪੁਰ ਹੈ ਤਰਨਤਾਰਨ ਹੈ ਕਪੂਰਥਲਾ ਹੈ ਆਪਣਾ ਫਾਜ਼ਲਕਾ ਹੈ ਹੁਸ਼ਿਆਰਪੁਰ ਗਰਦਾਸਪੁਰ ਤੇ ਪਠਾਨਕੋਟ ਇੱਥੇ ਹਾਈ ਅਲਰਟ ਤੇ ਹੈਗੇ ਆ ਤੇ ਇੱਥੇ ਸਾਰੀਆਂ ਟੀਮਾਂ ਬੈਠਿਆ ਨੇ ਵੈਸੇ ਤੇ ਸਾਰੇ ਪੰਜਾਬ ਦੇ ਵਿੱਚ ਹੀ ਦਿੱਕਤ ਤੇ ਆਈ ਹੋਈ ਹੈ ਪਰ ਉੱਥੋਂ ਦੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸਾਰਾ ਸੰਭਾਲ ਲੈਨੇ ਤੇ ਇੱਥੇ ਸਾਰਾ ਕੁਝ ਕੀਤਾ ਜਾ ਰਿਹਾ ਫੌਜ ਵੀ ਬੁਲਾਈ ਜਾ ਰਹੀ ਹੈ ਜਿੱਥੇ ਹੁਣ ਰੈਸਕਿਊ ਕਰਨਾ ਸੀ ਉੱਥੇ ਦੇਖੋ ਰੈਸਕਿਊ ਕੀਤਾ ਤੇ ਜਿੱਥੇ ਕਈ ਲੋਕ ਹਲੇ ਵੀ ਮੈਨੂੰ ਉੱਥੇ ਡਿਪਟੀ ਕਮਿਸ਼ਨਰ ਨੇ ਦੱਸਿਆ ਹੈ ਐਸਐਸਪੀ ਸਾਹਿਬ ਵੀ ਉੱਥੇ ਤੇ ਲੋਕਾਂ ਨੂੰ ਬੇਨਤੀਆਂ ਵੀ ਕੀਤੀਆਂ ਨੇ ਪਰ ਕਈ ਲੋਕ ਆਪਣੇ ਹਲੇ ਵੀ ਘਰ ਛੱਡਣੋਂ ਤਿਆਰ ਨਹੀਂ। ਸੋ ਸਰਕਾਰ ਤਾਂ ਦੇਖੋ ਪ੍ਰਬੰਧ ਕਰ ਸਕਦੀ ਹੈ। ਤੇ ਮੈਂ ਇਹ ਗੱਲ ਵੀ ਕਹਿਣੀ ਚਾਹਣਾ ਕੱਲ ਮੈਂ ਹਸ਼ਿਆਰਪੁਰ ਸੀ। ਹਸ਼ਿਆਰਪੁਰ ਜਿਹੜਾ ਆਪਣਾ ਉਹ ਦਰਿਆ ਹੈ ਪਠਾਨਕੋਟ ਤੇ ਹੰਦਾ ਚੱਕੀ ਦਾ ਦਰਿਆ ਜਿਹੜਾ ਉਹ ਚੱਕੀ ਦਰਿਆ ਦਾ ਪਾਣੀ ਉੱਤੇ 97000 ਕਿਉਂ ਸਿਕਾ ਗਿਆ। ਮੈਂ ਉਸ ਤੇ ਗਿਆ ਸੀ ਕੋਈ ਜਾਨ ਦਾ ਰਸਤਾ ਨਹੀਂ ਸੀ ਅਸੀਂ ਉੱਥੇ ਨੰਗੇ ਪੈਰੀ ਵੀ ਜਾ ਕੇ ਆਏ ਆ ਉੱਥੇ 5-4 ਪਿੰਡ ਜਿਹੜੇ ਅਫੈਕਟਡ ਤੇ ਉਹ ਲੋਕ ਇਕੱਠੇ ਹੋਏ ਤੇ ਉਹਨਾਂ ਲੋਕਾਂ ਨੇ ਖੁਦ ਇਸ ਦੀ ਤਸੱਲੀ ਜ਼ਾਹਰ ਕੀਤੀ ਹੈ ਕਿ ਸਰਕਾਰ ਵੱਲੋਂ ਪ੍ਰਬੰਧਾਂ ਦੀ ਕੋਈ ਕਮੀ ਨਹੀਂ ਜਿੱਥੇ ਮਸ਼ੀਨਾਂ ਲਾ ਕੇ ਕੰਮ ਚਲਾਇਆ ਜਾ ਸਕਦਾ ਹੈ ਉੱਥੇ ਮਸ਼ੀਨਾਂ ਸਾਡੀਆਂ ਲੱਗੀਆਂ ਨੇ ਅਸੀਂ ਬੈਗ ਮਿੱਟੀ ਦੇ ਫੱਡਾ ਫੱਡ ਭਰ ਕੇ ਉਹ ਦਿੱਤੇ ਜਾ ਰਹੇ ਨੇ ਜੰਬੋ ਬੈਗ ਨੇ ਜਿਹੜੇ ਉਹ ਵੀ ਬੜੇ ਹੈਲਪਫੁਲ ਹੋਏ ਨੇ ਅਕਦੀ ਇਹ ਪਹਿਲੀ ਵਾਰੀ ਹੋਇਆ ਹੈ ਕਿ ਹੜਾਂ 'ਚ ਜੰਬੋ ਬੈਗ ਮੰਗਾਏ ਨੇ ਉਹ ਜੰਬੋ ਬੈਗ ਦੀ ਤਿੰਨ 3.5 ਫੁੱਟ ਤੇ ਉਹਦੀ ਚੜਾਈ ਆ 2.5 ਫੁੱਟ ਦੇ ਲੱਗੇ ਉਹਦੀ ਉਚਾਈ ਹੈ ਸੋ ਵੱਡਾ ਬੈਗ ਜਦੋਂ ਭਰ ਕੇ 1 ਲੱਖ ਤੱਕ ਲਾਇਆ ਜਾਂਦਾ ਤਾਂ ਰੋਕਣ ਦੇ ਵਿੱਚ ਫਲੋਰ ਨੂੰ ਸਹਾਈ ਹੁੰਦਾ ਇਹ ਲਿਫਟ ਕਰਨ ਦੀ ਲੋੜ ਹੈ ਇੱਥੇ ਜਿਆਦਾ ਲੋਕੜ ਫਸੇ ਜਿਹੜੇ ਪਾਰਲੇ ਪਾਸੇ ਸੱਤ ਪਿੰਡ ਨੇ ਦੱਸਿਆ ਜਾ ਰਿਹਾ ਵੀ ਉੱਥੇ ਜਿਹੜੀ ਹੈ ਕਾਫੀ ਜ਼ਿਆਦਾ ਸਥਿਤੀ ਹੈ ਆਸਮੋਕ ਕਿਤਨਾ ਹੋਇਆ ਤੇ ਇਹ ਲਿਫਟ ਦੀ ਲੋੜ ਹੈ ਨਾ ਇਹ ਲਿਫਟ ਦੀ ਜਿੱਥੇ ਲੋੜ ਮੈਂ ਦੱਸ ਕੇ ਆਟਿਆ ਹਾਂ ਸੱਤ ਬੰਦੇ ਅਸੀਂ ਇੱਥੇ ਕਰਕੇ ਆਏ ਆ ਪਠਾਨਕੋਟ ਏਰੀਆ ਦੇ ਵਿੱਚ ਤੇ ਚਾਰ ਬੰਦੇ ਇੱਕ ਪਿੰਡ ਦੇ ਵਿੱਚ ਗਿੱਤੇ ਆ ਕੱਲ ਉਹ ਪਿੰਡ ਹੈ ਸ਼ਹਿਰ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਹੈ ਉੱਥੇ ਚਾਰ ਬੰਦਿਆਂ ਨੂੰ ਰਿਸਕਿਊ ਕੀਤਾ ਸੀ ਅਚੋਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਸੀ ਇੱਕ ਪਿੰਡ ਉੱਥੇ ਘਿਰ ਗਿਆ ਸੀ ਤਾਂ ਉਹ ਵੀ ਲੈ ਕੇ ਆਏ ਨੇ ਸਾਰੇ ਸੋ ਜਿੱਥੇ ਵੀ ਕਿਤੇ ਜਿਸ ਚੀਜ਼ ਦੀ ਜ਼ਰੂਰਤ ਹੈ ਪੰਜਾਬ ਸਰਕਾਰ ਉਹ ਹਰ ਚੀਜ਼ ਮੁਹੱਈਆ ਕਰ ਰਹੀ ਹੈ ਪੂਰੇ ਪੰਜਾਬ ਦੇ ਵਿੱਚ ਜੀਤੀ ਦੇ ਨੁਕਸਾਨ ਆਇਆ ਫਸਲਾਂ ਦਾ ਨੁਕਸਾਨ ਆਇਆ ਜਾਂ ਲੋਕਾਂ ਦਾ ਨੁਕਸਾਨ ਹੋਇਆ ਵਾ ਤੇ ਤਜਵੀਜ਼ ਬਣਾਈ ਗਈ ਵੀ ਇਹਨਾਂ ਦੀ ਗਲਦੂਰੀਆਂ ਜਲਦ ਕਰਵਾ ਕੇ ਜਾਂ ਇਹਨਾਂ ਨੂੰ ਕੋਈ ਰੱਖ ਦਿੱਤੀ ਜਾਵੇ ਉਹ ਸਾਡੇ ਮੁੱਖ ਮੰਤਰੀ ਸਾਹਿਬ ਨੇ ਦੇਖੋ ਅਨਾਉਂਸ ਕਰਕੇ ਗਏ ਨੇ ਹਾਲੇ ਜੋ ਅੱਜ ਅੱਜ ਤਾਂ ਸਿਰਫ ਅਸੀਂ ਲੋਕਾਂ ਨੂੰ ਬਚਾਉਣ ਦਾ ਪਸ਼ੂਆਂ ਨੂੰ ਬਚਾਉਣ ਦਾ ਲੋਕਾਂ ਨੂੰ ਹਰ ਤਰ੍ਹਾਂ ਦੀ ਮਦਦ ਪਹੁੰਚਾਉਣ ਦਾ ਅੱਜ ਤਾਂ ਕੰਮ ਹੈ ਅਸੀਂ ਨਾਲ ਸਾਰੇ ਅਫਸਰ ਸਹਿਬਾਨ ਜਿਹੜੇ ਸਾਡਾ ਡਿਪਾਰਟਮੈਂਟ ਆ ਵਾਟਰ ਰਿਸੋਰਸਸ ਡਿਪਾਰਟਮੈਂਟ ਸਾਡੇ ਸੈਕਟਰੀ ਸਾਹਿਬ ਤੋਂ ਲੈ ਕੇ ਸਾਡੇ ਨਿਚਲੇ ਸਾਰੇ ਅਧਿਕਾਰੀ ਲੱਗੇ ਹੋਏ ਨੇ ਨਾਲ ਅਸੀਂ ਇਹਨਾਂ ਨੂੰ ਇਹ ਵੀ ਇੰਸਟਰਕਸ਼ਨਾਂ ਦਿੱਤੀਆਂ ਹੋਈਆਂ ਨੇ ਕਿ ਤੁਸੀਂ ਡਿਊਟੀਆਂ ਤਾਂ ਦੇ ਹੀ ਰਹੇ ਆ 24 ਘੰਟੇ ਡਿਊਟੀ ਨੇ ਸੈਕਟਰ ਵੰਡ ਕੇ ਡਿਊਟੀਆਂ ਦੇ ਰਹੇ ਨੇ ਤੇ ਨਾਲ ਇਹ ਵੀ ਦੇਖਣਾ ਵੀ ਕਿੱਥੇ ਕੀ ਆਪਾਂ ਅੱਗੇ ਨੂੰ ਕਰ ਸਕਦੇ ਆ ਕਿਉਂਕਿ 2023 ਦੇ ਵਿੱਚ ਜਦੋਂ ਹੋਇਆ ਸੀ ਉਦੋਂ ਅਸੀਂ ਬਹੁਤ ਓ ਜਗ ਇਡੈਂਟੀਫਾਈ ਕੀਤੀ ਹੁੰਦੀ ਤੇ ਉਹਨਾਂ ਨੂੰ ਮਜ਼ਬੂਤ ਵੀ ਕੀਤਾ ਸੀ ਕਿਤੇ ਬੰਨ੍ਹ ਨਹੀਂ ਟੁੱਟੇ ਤੇ ਸੋ ਜਿੱਥੇ ਪਾਣੀ ਹੁਣ ਇੰਨਾ ਆ ਗਿਆ ਓਵਰਫਲੋ ਹੋ ਗਿਆ ਬੰਨ੍ਹ ਦੇ ਉੱਤੋਂ ਦੀ ਪਾਣੀ ਹੋ ਗਿਆ ਤਾਂ ਹੁਣ ਅਸੀਂ ਲੋਕਾਂ ਦੇ ਨਾਲ ਖੜੇ ਹਾਂ ਸਹੀ ਕਹਿ ਸਕਦਾ ਹਾਂ ਧੰਨਵਾਦ